ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈ ਜਾਂਦੀ ਹੈ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਜਰਸੀ ਦੇਖ ਰਹੇ ਹੋ, ਪਿਓਰ ਪੰਜਾਬ ਵਾਲੀ ਜਰਸੀ, ਕੋਈ ਇਹਨੂੰ ਹਿਮਾਚਲ ਵਾਲੀ ਸਬੂਤ ਨਹੀਂ ਕਰ ਸਕਦਾ। ਪਿਓਰ ਪੰਜਾਬ ਵਾਲੀ ਜਰਸੀ ਵਹਿੜ ਹੈਗੀ, ਤੋਕੜ ਆ ਗਈ ਤਾਜੀ ਨੇ ਚੌਦਾਂ ਕੁ ਲੀਟਰ ਦੁੱਧ ਦਿੱਤਾ। ਇਸ ਟਾਈਮ ਇਹਦੇ ਹੇਠਾਂ ਸੱਤ ਕੁ ਲੀਟਰ ਦੁੱਧ ਆ, ਕੰਡੇ ਵਾਲਾ ਰੈਡੀ ਤਿਆਰ ਆ। ਡੇਢ ਕੁ ਮਹੀਨੇ ਦਾ ਇਹਦੇ ਟੀਕਾ ਭਰਾਇਆ ਹੋਇਆ, ਤੋਕੜ ਆ ਗਈ। ਕੋਈ ਮੇਰਾ ਭਰਾ ਕਿਸੇ ਨੂੰ ਜ਼ਰੂਰਤ ਹੋਵੇ ਤੋਕੜ ਵਹਿੜ ਦੀ, ਜਰਸੀ ਦੀ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਲੇਵੇ ਦੀ ਬੈਕ ਸਾਈਡ ਤੁਹਾਨੂੰ ਮੈਂ ਦਿਖਾ ਰਿਹਾ ਗਾ। ਥਣਾਂ ਦਾ ਸਾਈਜ਼ ਦੇਖੋ ਪਹਿਲਾਂ ਸਾਹਮਣੋਂ ਸਾਹਮਣੀ, ਚਾਰੇ ਥਣ ਵਿੱਥੀ ਤੇ ਗੈਪ ਤੇ ਸੋਹਣੇ ਲੱਗੇ ਹੋਏ ਆ। ਸੋਹਣਾ ਲੇਵਾਗਾ, ਸੋਹਣਾ ਲੇਵਾਗਾ, ਪੂਰੀ ਖੂਬਸੂਰਤ ਆ, ਸੋਹਣੀ ਵਹਿੜ ਹੈਗੀ। ਜਰਸੀ ਆ ਪੰਜਾਬ ਵਾਲੀ, ਸੱਤ ਲੀਟਰ ਕੰਡੇ ਵਾਲਾ ਰੈਡੀ ਆ, ਤਿਆਰ ਹੈਗਾ। ਸੋਹਣਾ ਗੁਲਾਬੀ ਥਣ ਲੱਗੇ ਦੇ ਆ, ਚਾਰੇ ਥਣ ਗੁਲਾਬੀ ਵਿੱਥੀ ਤੇ ਸੋਹਣੇ ਲੱਗੇ ਹੋਏ ਹੈਗੇ। ਮੁੱਲ ਇਹਦਾ ਸਿਰਫ ਬਾਈ ਹਜ਼ਾਰ ਰੁਪਈਆ, ਆਏ ਗਏ ਦਾ ਮਾਣ ਤਾਣ ਜ਼ਰੂਰ ਹੋ ਜਾਊਗਾ। ਜਿੱਥੋਂ ਆਪਾਂ ਲਈ ਆ ਉੱਥੋਂ ਭਰਾਵਾਂ ਨੇ ਦੱਸਿਆ ਵੀ ਡੇਢ ਕੁ ਮਹੀਨਾ ਹੋ ਗਿਆ ਇਹਦੇ ਟੀਕਾ ਭਰੇ ਨੂੰ, ਪਰ ਆਪਾਂ ਖਾਲੀ ਕਰਕੇ ਲਈ ਆ, ਖਾਲੀ ਕਰਕੇ ਹੀ ਦੇਵਾਂਗੇ। ਜੇ ਕਿਸੇ ਮੇਰੇ ਭਰਾ ਦੇ ਰਾਸ ਆ ਗਈ ਤਾਂ ਸੱਠ ਪੈਂਹਠ ਹਜ਼ਾਰ ਤੋਂ ਇਹ ਡਿੱਗਦੀ ਨਹੀਂ। ਦੁੱਧ ਦੋਸਤੋ ਸੱਤ ਲੀਟਰ ਆ, ਜਿੰਨਾ ਕੁ ਦੁੱਧ ਦਿੰਦੀ ਆ ਕਰਮਾਂ ਵਾਲੀ ਓਨਾ ਕੁ ਚਿੱਟਾ ਤੇ ਸੰਘਣਾ ਗਾ, ਪੂਰੀ ਸੀਲ ਸਲਾਗਾ। ਕਿਸੇ ਮੇਰੇ ਭਰਾ ਨੂੰ ਥੋੜੇ ਪੈਸਿਆਂ ਦੇ ਵਿੱਚ ਜਰਸੀ ਵਹਿੜ ਪੰਜਾਬ ਵਾਲੀ ਦੀ ਜ਼ਰੂਰਤ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਜਰਸੀ ਪੰਜਾਬ ਵਾਲੀ ਵਹਿੜ ਤੁਸੀਂ ਖਰੀਦ ਸਕਦੇ ਹੋ ਜੀ। ਲੇਵੇ ਦੀਆਂ ਢਿੱਲਾਂ ਦੇਖ ਸਕਦੇ ਹੋ, ਤਾਜ਼ੀ ਕਰਮ ਵਾਲੀ ਵੀ ਕਿੰਨਾ ਦੁੱਧ ਦਿੰਦੀ ਹੋਊਗੀ, ਚੌਦਾਂ ਲੀਟਰ ਜਿੱਥੋਂ ਆਪਾਂ ਲਈ ਆ ਉਹ ਭਰਾਵਾਂ ਨੇ ਕਹਿ ਕੇ ਦਿੱਤੀ ਆ ਵੀ ਚੌਦਾਂ ਲੀਟਰ ਅਸੀਂ ਤਸੱਲੀ ਨਾਲ ਚੋਂਦੇ ਰਹੇ ਆ ਇਹਦੇ ਥੱਲੋਂ। ਪਰ ਟੀਕਾ ਤੁਹਾਨੂੰ ਦੱਸ ਹੀ ਚੁੱਕਿਆ ਵੀ ਡੇਢ ਕੁ ਮਹੀਨੇ ਦਾ ਇਹ ਬਣੀ ਹੋਈ ਹੈਗੀ। ਤੋਰਾ ਤੁਹਾਨੂੰ ਆਪਾਂ ਦਿਖਾ ਦਿੰਨੇ ਆ।
ਤੋਰਾ ਤੁਸੀਂ ਦੇਖ ਸਕਦੇ ਹੋ ਦੋਸਤੋ। ਦੂਸਰਾ ਸੂਆ ਗਾ, ਪੂਰੀ ਸੋਹਣੀ ਪੰਜਾਬ ਵਾਲੀ ਚੰਗੀ ਕੱਦ ਕਾਠ ਵਾਲੀ ਸੋਹਣੀ ਜਰਸੀ ਵਹਿੜ ਹੈਗੀ, ਦੇਖ ਸਕਦੇ ਹੋ ਤੁਸੀਂ। ਕਿਸੇ ਮੇਰੇ ਭਰਾ ਨੂੰ ਪੰਜਾਬ ਵਾਲੀ ਜਰਸੀ ਦੀ ਜ਼ਰੂਰਤ ਹੋਵੇ, ਨੰਬਰ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਜਰਸੀ ਵਹਿੜ ਖਰੀਦ ਸਕਦੇ ਹੋ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਆਪਾਂ ਨੈਕਸਟ ਤੇ ਨਵੀਂ ਵੀਡੀਓ ਤੇ ਜੀ।